ਨਸ਼ਾ ਤਸਕਰ ਨਸ਼ਾ ਤਸਕਰ
ਮੁਰਦਾਬਾਦ! ਮੁਰਦਾਬਾਦ!
ਨਸ਼ਾ ਮੁਕਤ ਕਰੋ!
ਮੁਕਤ ਕਰੋ, ਮੁਕਤ ਕਰੋ!
ਨਸ਼ਾ ਮੁਕਤ ਕਰੋ!
ਮੁਕਤ ਕਰੋ, ਮੁਕਤ ਕਰੋ!
ਪਿੰਡ ਚਵਿੰਡਾ ਦੇਵੀ ਦੀ ਆਵਾਜ਼, ਨਸ਼ਾ ਮੁਕਤ ਕਰੋ!
ਮੁਰਦਾਬਾਦ!
ਨਸ਼ਾ ਵੇਚਣ ਵਾਲੇ
ਮੁਰਦਾਬਾਦ! ਪਿੰਡ ਚਵਿੰਡਾ ਦੇਵੀ ਵਾਲੇ ਦੇਵੀ ਦੀ ਆਵਾਜ਼,
ਨਸ਼ਾ ਮੁਕਤ ਪੰਜਾਬ!
ਨਸ਼ੇ ਦੇ ਵਪਾਰੀ ਨਸ਼ੇ ਦੇ ਵਪਾਰੀ ਨਸ਼ੇ ਦੇ ਵਪਾਰੀ
ਮੁਰਦਾਬਾਦ! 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 ਨਸ਼ਾ ਵੇਚਣ ਵਾਲੇ ਮੁਰਦਾਬਾਦ! ਨਸ਼ਾ ਵੇਚਣ ਵਾਲੇ ਮੁਰਦਾਬਾਦ! ਮੁਰਦਾਬਾਦ! ਨਸ਼ਾ ਤਸਕਰ ਮੁਰਦਾਬਾਦ! ਨਸ਼ਾ ਤਸਕਰ ਮੁਰਦਾਬਾਦ! ਨਸ਼ਾ ਵੇਚਣ ਵਾਲੇ ਮੁਰਦਾਬਾਦ! ਨਸ਼ਾ ਵੇਚਣ ਵਾਲੇ ਮੁਰਦਾਬਾਦ!
ਉਹਨਾਂ ਦਾ ਰਵੇ ਕੱਖ ਵਾਲਿਆਂ ਦਾ ਵੀ ਰਵੇ ਕੱਖ ਨਾ। ਤਾਂ ਛਡਾਉਣਾ ਤਾਂ ਉਹਨਾਂ ਨੂੰ ਵੀ ਅੰਦਰ ਫੜ ਕੇ ਕਰੋ ਜੀ।
ਅੰਦਰ ਕਰੋ ਜੀ, ਅੰਦਰ ਕਰੋ।
ਜੇ ਪਤਾ ਲੱਗ ਜਾਏ ਕਿਸੇ ਨੂੰ ਤਾਂ ਉਹ ਵੀ ਫੜ ਕੇ ਅੰਦਰ ਕਰਾਉਣ ਜੀ ਉਹਨਾਂ ਨੂੰ।
ਨਸ਼ਾ ਤਸਕਰ, ਨਸ਼ਾ ਵੇਚਣ ਵਾਲੇ, ਨਸ਼ਾ ਵੇਚਣ ਦਾ ਰਹੇ ਕੱਖ ਨਾ। ਨਸ਼ਾ ਤਸਕਰ, ਨਸ਼ਾ ਵੇਚਣ ਦਾ ਰਹੇ ਕੱਖ ਨਾ।
ਨਸ਼ੇ ਦੇ ਵਪਾਰੀ ਮੁਰਦਾਬਾਦ! ਨਸ਼ੇ ਦੇ ਵਪਾਰੀ ਮੁਰਦਾਬਾਦ! ਨਸ਼ਾ ਵੇਚਣ ਵਾਲੇ ਦਾ ਰਹੇ ਕੱਖ ਨਾ। ਨਸ਼ਾ ਵੇਚਣ ਵਾਲੇ ਦਾ ਰਹੇ ਕੱਖ ਨਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਅੱਜ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ, ਹਲਕਾ ਮਜੀਠਾ ਦੇ ਪਿੰਡ ਵਾਲੇ ਚਵਿੰਡਾ ਦੇਵੀ ਦੇ ਜਿਹੜੇ ਪੰਚਾਇਤ ਆ ਜੀ ਸਮੁੱਚੀ, ਇਹਨਾਂ ਨੇ ਕੋਈ ਵਿਤਕਰਾ ਨਹੀਂ ਰੱਖਿਆ ਪਿੰਡ ਦਾ। ਇਹਨਾਂ ਨੇ ਨਸ਼ੇ ਦੇ ਵਿਰੁੱਧ ਆਪਣੀ ਮੁਹਿੰਮ ਚਾਲੂ ਕੀਤੀ ਹੈ ਜੀ ਅੱਜ। ਤੇ ਮੈਂ ਇਹਨਾਂ ਬਾਰੇ ਸਾਰਿਆਂ ਬਾਰੇ ਜੋ ਵੀ ਮੇਰੇ ਕੋਲ ਲਫ਼ਜ਼ ਨਹੀਂ ਬਿਆਨ ਹੋ ਰਹੇ। ਵੇਖੋ, ਅੱਜ ਮੈਂ ਤੁਹਾਨੂੰ ਦੱਸਦਾ, ਇੱਕ ਤੇ ਸਾਡੇ ਹਸਪੀਟਲ ਦੇ ਵਿੱਚ ਜਿਹੜੀਆਂ ਗੋਲੀਆਂ ਜੀ ਅੱਜ ਤੋਂ ਕਾਫੀ ਲੰਮੇ ਸਮੇਂ ਤੋਂ ਮਿਲਦੀਆਂ ਜੀ, ਉਹ ਅੰਦਰੋਂ ਲੈਂਦੇ ਬੱਚੇ ਤੇ ਬਾਹਰ ਆਣ ਕੇ ਵੇਚ ਕੇ ਤੇ ਮੋਟਾ ਨਸ਼ਾ ਕਰਦੇ ਆ ਜੀ। ਤੋ ਵੀ ਅਸੀਂ ਬੇਨਤੀ ਕਰਦੇ ਆ ਸਰਕਾਰ ਦੇ ਅੱਗੇ ਵੀ, ਵੇਖੋ ਜੀ, ਸਰਕਾਰ ਨੂੰ ਇਹ ਚਾਹੀਦਾ ਵੀ ਉਹ ਜਿਹੜੀਆਂ ਨਸ਼ੇ ਵਾਲੀਆਂ ਗੋਲੀਆਂ ਉਹ ਬੰਦ ਚਾਹੀਦੀਆਂ ਜੀ। ਉੱਥੇ ਦੀਵਾਰਾਂ ਭੰਨ ਦਿੰਦੇ ਨੇ ਅਮਲੀ, ਉੱਥੇ ਕੋਈ ਵੇਖੋ ਜੀ, ਅਜੇ ਤੱਕ ਬੈੱਡ ਨਹੀਂ ਆਏ। ਠੀਕ ਹੈ ਜੀ, ਬੈੱਡ ਵੀ ਚਾਹੀਦੇ ਸਾਨੂੰ। ਪੰਚਾਇਤ ਵਾਲੇ ਕਾਫੀ ਜ਼ੋਰ ਲਾਉਣ ਡੇ ਆ ਜੀ, ਪਿੰਡ ਵਾਸਤੇ ਬੜਾ ਵਿਕਾਸ ਕਰਨ ਡੇ ਆ। ਵੇਖੋ, ਸਾਨੂੰ ਪਤਾ ਵੀ ਪੰਚਾਇਤ ਜਿਹੜੇ ਪਿੰਡ ਦੀ ਕੰਮ ਕਰਦੀ, ਅਸੀਂ ਉਹਦੀ ਸ਼ਲਾਘਾ ਕਰਦੇ ਆ ਜੀ। ਚਵਿੰਡਾ ਦੇਵੀ ਦੇ ਕੰਮ ਪੰਚਾਇਤ ਕਰਨ ਰਹੀ ਹੈ ਜੀ। ਅੱਜ ਇਹਨਾਂ ਨੇ ਨਸ਼ੇ ਦੇ ਵਿਰੁੱਧ ਮੁਹਿੰਮ ਕੱਢੀ ਆ, ਅਸੀਂ ਵੀ ਇਹਨਾਂ ਦਾ ਸਹਿਯੋਗ ਕਰਦੇ ਜੀ ਪਿੰਡ ਵਾਲੇ। ਤੇ ਪਹਿਲੇ ਨੰਬਰ ਤੇ ਨਸ਼ਾ ਜਿਹੜਾ ਗੋਲੀਆਂ ਬੰਦ ਹੋਣੀਆਂ ਚਾਹੀਦੀਆਂ ਜਿੱਥੇ ਜਿੱਥੇ ਹਸਪੀਟਲ ਦੇ ਵਿੱਚ ਹੈ ਜੀ।
ਉਹ ਨਸ਼ਾ ਛੁਡਾਊ ਗੋਲੀਆਂ ਹੁੰਦੀਆਂ।
ਉਹ ਨਸ਼ਾ ਛੁਡਾਊ ਜਿਹੜੀਆਂ ਉਹ ਤੇ ਦਿੰਦੇ ਜੀ, ਦੋ ਚਾਰ ਤੇ ਹੋਰ ਵੱਧ ਦੇ ਦਿੰਦੇ ਆ।
ਤੋਂ ਬਾਹਰ ਆਣ ਕੇ ਬੱਚਾ ਜਿਹੜਾ ਉਹ ਵੇਚ ਕੇ ਤੇ ਮੁੜ ਕੇ ਨਸ਼ਾ ਮੋਟਾ ਕਰਦਾ ਜੀ। ਤੇ ਚਵਿੰਡੇ ਦੇ ਵਿੱਚ ਅੱਤ ਦਾ ਨਸ਼ਾ ਜੀ, ਹਲਕਾ ਮਜੀਠਾ ਪੂਰਾ ਨਸ਼ੇ ਨਾਲ ਭਰਿਆ ਜੀ। ਮੈਂ ਬੇਨਤੀ ਆਪਣੇ ਵੱਲੋਂ ਕਰਦਾ ਵੀ ਪੁਲਿਸ ਪ੍ਰਸ਼ਾਸਨ ਵਾਲੀ ਵੀ ਪੁਲਿਸ ਨੂੰ ਚਾਹੀਦਾ ਜੀ ਹਰ ਇੱਕ ਥਾਂ ਤੇ ਵੇਖੋ ਜੀ, ਕੁਝ ਅਸੀਂ ਪਿੰਡ ਵਾਲੇ ਪੰਚਾਇਤ ਵਾਲੇ ਜਿਹੜੇ ਅਸੀਂ ਸਹਿਯੋਗ ਕਰਾਂਗੇ, ਜਿੱਥੇ ਕੋਈ ਬੱਚਾ ਦਾਖਲ ਹੋਣ ਵਾਲਾ ਉੱਥੇ ਦਾਖਲ ਕਰਵਾਵਾਂਗੇ। ਪੰਚਾਇਤ ਗਾੜੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਜੀ। ਬਾਕੀ ਇਹ ਨਹੀਂ ਮੈਂ ਕਹਿ ਕੇ ਮੈਂ ਸਾਰੇ ਹਲਕੇ ਮਜੀਠੇ ਦਾ ਜਿੰਨੇ ਵੀ ਆ ਪੰਚਾਇਤ ਵਾਲੇ ਇਹਨਾਂ ਦਾ ਧੰਨਵਾਦ ਕਰਦਾ। ਧੰਨਵਾਦ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਭੁਪਿੰਦਰ ਸਿੰਘ।
ਭੁਪਿੰਦਰ ਸਿੰਘ ਜੀ, ਅੱਜ ਕੀ ਇੱਥੇ?
ਅੱਜ ਅਸੀਂ ਜੀ ਪਿੰਡ ਦੇ ਵਿੱਚ ਨਸ਼ਾ ਵਿਰੋਧੀ ਰੈਲੀ ਕੱਢ ਰਹੇ ਹਾਂ।
ਕਿਹੜਾ ਪਿੰਡ ਹੈ?
ਚਵਿੰਡਾ ਦੇਵੀ ਪਿੰਡ ਦੇ ਵਿੱਚ।
ਅੱਛਾ ਜੀ।
ਸਮੂਹ ਗ੍ਰਾਮ ਪੰਚਾਇਤ ਚਵਿੰਡਾ ਦੇਵੀ ਅੱਜ ਸਾਡੇ ਨਾਲ ਆ ਤੇ ਅਸੀਂ ਨਸ਼ੇ ਦੇ ਵਿਰੁੱਧ ਮਾਰਚ ਕੱਢ ਰਹੇ ਹਾਂ।
ਕੀ ਕਹਿਣਾ ਚਾਹੁੰਦੇ ਲੋਕਾਂ ਨੂੰ, ਕੀ ਕਹਿਣਾ ਚਾਹੁੰਦੇ?
ਅਸੀਂ ਲੋਕਾਂ ਨੂੰ ਇਹੋ ਕਹਿਣਾ ਚਾਹੁੰਦੇ ਪੰਚਾਇਤ ਵੱਲੋਂ ਵੀ ਸਾਡਾ ਸਾਥ ਦਿਓ ਪੰਚਾਇਤ ਦਾ, ਤਾਂ ਕਿ ਅਸੀਂ ਪਿੰਡ ਦੇ ਵਿੱਚੋਂ ਜਿਹੜਾ ਨਸ਼ੇ ਦਾ ਕੋਹੜ ਆ ਉਹਨੂੰ ਖਤਮ ਕਰ ਸਕੀਏ। ਜਦ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਪੁਲਿਸ ਮੁਲਾਜ਼ਮ ਸਾਡੇ ਨਾਲ ਪੂਰਾ ਸਾਥ ਦੇ ਰਹੇ ਨੇ, ਪਰ ਇੱਕ ਸਾਡੇ ਪਿੰਡ ਦਾ ਰਹਿਣ ਵਾਲਾ ਸ਼ਖਸ ਜਿਹੜਾ ਜੀ ਉਹਦੇ ਤੇ ਇਲਜ਼ਾਮ ਲੱਗਦੇ ਨੇ, ਉਹ ਕਦੀ ਆਂਦਾ ਤੁਸੀਂ ਮੰਦਰੇ ਆਓ, ਗੁਰਦੁਆਰੇ ਆਓ, ਸਹੁੰਆਂ ਖਾਓ, ਤਾਂ ਉਹਨਾਂ ਦਾ ਚੌਂਕੀ ਕੀ ਲੈਣ ਗਏ ਜੀ, ਕਿਉਂ ਦਰਖਾਸਤਾਂ ਦਿੰਦੇ ਜੀ, ਤੁਹਾਡੀਆਂ ਲੱਤਾਂ ਭਾਰ ਨਹੀਂ ਝੱਲਦੀਆਂ, ਆਜੋ ਤੁਸੀਂ ਵੇਖ ਲਓ ਜਿੱਥੇ ਵੇਖਣਾ। ਦੱਸੋ ਜੇ ਅਸੀਂ ਨਸ਼ੇ ਨੂੰ ਰੋਕਦੇ ਆ, ਜੇ ਤੂੰ ਨਹੀਂ ਵੇਚਦਾ ਫਿਰ ਤੈਨੂੰ ਗੁੱਸਾ ਕਾਹਦਾ ਆ? ਤੇ ਤੂੰ ਮਾਂ ਨਾ ਆਪਣੇ ਘਰ ਪਾਓ, ਪ੍ਰਸ਼ਾਸਨ ਤੈਨੂੰ ਕੁਝ ਨਹੀਂ ਕਹੇਗਾ। ਜੇ ਤੂੰ ਵੇਚਦਾ ਤੇ ਡਰਦਾ ਫੇਰ ਹੀ ਆ।
ਇਸ ਵਾਸਤੇ ਪੁਲਿਸ ਪ੍ਰਸ਼ਾਸਨ ਦੇ ਉੱਚ ਅਫਸਰਾਂ ਨੂੰ ਜਾਂ ਸਰਕਾਰ ਦੇ ਅਫਸਰਾਂ ਨੂੰ ਦੱਸਿਆ ਜੀ?
ਅਸੀਂ ਦੱਸ ਕੇ ਆਏ ਆ ਜੀ ਅੱਜ ਤੋਂ ਇੱਕ ਮਹੀਨਾ। ਮੰਗ ਇਹੋ ਕਰਦੇ ਵੀ ਸਾਡੇ ਪਿੰਡ ਦੇ ਵਿੱਚੋਂ ਨਸ਼ਾ ਖਤਮ ਕੀਤਾ ਜਾਵੇ ਤੇ ਜੋ ਵੀ ਵੇਚਦਾ, ਜਿਹੜਾ ਵੇਚਦਾ, ਇਹਨੇ ਕਿਸੇ ਦਾ ਲਿਹਾਜ਼ ਨਾ ਕਰੋ, ਠੀਕ ਆ ਨਾ। ਅਸੀਂ ਪੰਚਾਇਤ ਵੱਲੋਂ ਅਸੀਂ ਇਹ ਮਤਾ ਪਾਇਆ ਹੋਇਆ ਵੀ ਕੋਈ ਫੜਿਆ ਜਾਂਦਾ ਨਸ਼ਾ ਵੇਚਣ ਵਾਲਾ, ਉਹਦੀ ਜ਼ਮਾਨਤ ਕਰਾਉਣ ਸਾਡੇ ਪਿੰਡ ਦਾ ਕੋਈ ਮੈਂਬਰ, ਕੋਈ ਨੰਬਰਦਾਰ, ਸਰਪੰਚ ਤੱਕ ਕੋਈ ਨਹੀਂ ਜਾਏਗਾ ਉਹਦੇ ਮਗਰ।
ਸਿੰਘ ਆ ਜੀ, ਪਿੰਡ ਚਵਿੰਡਾ ਦੇਵੀ ਤੋਂ ਮੈਂ ਨੰਬਰਦਾਰ ਹਾਂ।
ਕੀ ਕਹਿਣਾ ਚਾਹੁੰਦੇ ਅੱਜ ਜਿਹੜਾ ਰੋਸ ਮਾਰਚ ਕੱਢਿਆ?
ਇਹ ਜਿਹੜਾ ਰੋਸ ਮਾਰਚ ਆ ਜੀ, ਇਹ ਨਸ਼ੇ ਦੇ ਵਿਰੁੱਧ ਆ। ਅਸੀਂ ਸਾਰੇ ਹੀ ਪੰਚਾਇਤ ਵੱਲੋਂ, ਪਿੰਡ ਵਾਲੇ ਸਾਰੇ ਰਲ ਮਿਲ ਕੇ ਇਹੋ ਹੀ ਚਾਹੁੰਦੇ ਵੀ ਸਾਡੇ ਪਿੰਡੋਂ ਇਹ ਕੋਹੜ ਜਿਹੜਾ ਖਤਮ ਕੀਤਾ ਜਾਵੇ। ਜੋ ਜਿਨ੍ਹਾਂ ਘਰਾਂ ਦੇ ਗਰੀਬ ਬੱਚੇ ਜਿਹੜੇ ਮਾਰੇ ਗਏ ਆ, ਉਹਨਾਂ ਮਾਂ ਪਿਓ ਨੂੰ ਪੁੱਛੋ ਕੀ ਬਣ ਰਿਹਾ ਉਹਨਾਂ ਨਾਲ। ਉਹਦੇ ਇੱਕ ਇਹੋ ਜਿਹੇ ਬੰਦੇ ਜਿਹੜੇ ਵਿਚਾਰੇ ਰੋਟੀਆਂ ਤੋਂ ਆਤਰ ਬੈਠੇ ਆ, ਇਹ ਨਸ਼ੇ ਦੇ ਜਿਹੜੇ ਸੌਦਾਗਰ ਵਾ, ਆਪਣੀਆਂ ਕੋਠੀਆਂ ਕਬਜ਼ੇ ਕਰਨ ਦੇ ਆ। ਅਸੀਂ ਤੇ ਇਹੋ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਗਾੜੀ ਵੀ ਵੱਧ ਚੜ੍ਹ ਕੇ ਸਾਡਾ ਸਾਥ ਦਿੱਤਾ ਜਾਵੇ, ਸਾਡੇ ਪਿੰਡ ਤੋਂ ਜਿਹੜੀ ਜਵਾਨੀ ਬਚਾਈ ਜਾਵੇ। ਸਾਡੇ ਜਿਹੜੇ ਬੱਚੇ ਮਰ ਰਹੇ ਆ, ਉਹਨਾਂ ਘਰਾਂ ਦਾ ਦੀਵੇ ਬੁਝ ਰਹੇ ਆ। ਅਸੀਂ ਤੇ ਪ੍ਰਸ਼ਾਸਨ ਗਾੜੀ ਵੀ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਸਾਡਾ ਸਾਥ ਦੇ ਕੇ ਸਾਡੇ ਪਿੰਡੋਂ ਕੋਹੜ ਕੱਢਿਆ ਜਾਵੇ।
ਉਹ ਲਾਗੇ ਦੇ।
ਕੀ ਨਾਮ ਸਰ?
ਕੀ ਨਾਮ ਜੀ ਤੇਰਾ?
ਮੈਂ ਬਲਵਿੰਦਰ ਸ਼ਰਮਾ, ਪਿੰਡ ਚਵਿੰਡਾ ਦੇਵੀ। ਜੋ ਸਾਡੇ
ਪੰਚਾਇਤ ਵਾਲਿਆਂ ਨੇ ਅਤੇ ਸਾਰੇ ਪਿੰਡ ਵਾਲਿਆਂ ਰਲ ਕੇ ਇੱਕ ਮੁੱਦਾ ਕੀਤਾ ਕਿ ਸਾਡੇ ਪਿੰਡ 'ਚ ਕੋਈ ਵੀ ਨਸ਼ਾ ਨਹੀਂ ਵੇਚਣ ਦਿੱਤਾ ਜਾਊਗਾ। ਵੇਖੋ, ਬਾਕੀ ਜਿਹੜਾ ਵੀ ਭਰਾ ਸਾਡਾ ਕੋਈ ਵੀ ਆ ਬੰਦਾ ਵਾ ਜਿਹੜਾ ਧਮਕੀਆਂ ਦੇ ਰਿਹਾ ਪੁਲਿਸ ਨੂੰ, ਅਸੀਂ ਸਾਰੀ ਪੰਚਾਇਤ, ਸਾਰਾ ਪਿੰਡ ਲਾਗੇ ਇਲਾਕੇ ਹੀ ਪੁਲਿਸ ਦੇ ਨਾਲ ਵਾ। ਜੋ ਵੀ ਜਿਨ੍ਹਾਂ ਦੇ ਪੁੱਤ ਮਰਦੇ ਆ, ਪਤਾ ਉਹਨੂੰ ਆ। ਅਸੀਂ ਇੱਕ ਧੇਲੀ ਦਾ ਕੰਮ ਨਹੀਂ ਕਰਦੇ, ਠੀਕ ਆ। ਜਿਹੜਾ ਬੰਦਾ ਸੱਚਾ ਉਹ ਫਿਰ ਸਾਹਮਣੇ ਪਿੰਡ 'ਚ ਬਹਿਵੇ ਆ, ਸਾਰੀ ਪੰਚਾਇਤ ਨਾਲ ਬਹੂਗੀ ਸਾਡਾ।
ਅੱਜ ਮਕਸਦ ਕੀ ਸੀ?
ਦੇਖੋ ਜੀ, ਅੱਜ ਸਾਡਾ ਇਹ ਮਕਸਦ ਵਾ ਕਿ ਅਸੀਂ ਸਾਰੇ ਇਕੱਠੇ ਹੋ ਕੇ ਇਹ ਕਹਿੰਦੇ ਕਿ ਜਿਹੜਾ ਵੀ ਸਾਡੇ ਪਿੰਡ ਬਾਹਰੋਂ ਕੋਈ ਨਸ਼ਾ ਵੇਚਦਾ ਫੜਿਆ ਗਿਆ, ਪੁਲਿਸ ਦੇ ਨਾਲ ਅਸੀਂ ਮੀਟਿੰਗ ਕੀਤੀ ਆ, ਸਾਰੀ ਗੱਲਬਾਤ ਹੋਈ ਆ। ਅਸੀਂ ਪੁਲਿਸ ਪ੍ਰਸ਼ਾਸਨ ਦੇ ਨਾਲ ਵਾ, ਪੁਲਿਸ ਨੂੰ ਕੋਈ ਡਰਨ ਦੀ ਨਾਲ ਹੀ ਆ, ਸਾਰਾ ਪਿੰਡ ਨਾਲ ਵਾ। ਜਿਹੜਾ ਵੀ ਕੋਈ ਫੜਿਆ ਗਿਆ, ਉਹਨੂੰ ਅਸੀਂ ਪਿੰਡ 'ਚ ਬੰਨਾਂਗੇ। ਸਾਰੀ ਪੰਚਾਇਤ ਨੇ ਇਹ ਐਲਾਨ ਕੀਤਾ ਵਾ। ਕੱਲ੍ਹ ਨੂੰ ਵੀ ਸਾਡੀ ਮੀਟਿੰਗ ਐਸਐਸਪੀ ਸਾਹਿਬ ਨਾਲ, ਸਾਰੇ ਸਾਡੇ ਪੰਚਾਇਤ ਦੇ ਬੰਦੇ ਜਾਣਗੇ। ਜਿਹੜੇ ਇਹ ਬੰਦੇ ਧਮਕੀਆਂ ਦਿੰਦੇ ਆ, ਮੈਂ ਇਹ ਕਹਿੰਦਾ ਕਿ ਜੇ ਮੈਂ ਚੋਰ ਨਹੀਂ ਆ ਤੇ ਮੈਨੂੰ ਡਰ ਕੋਈ ਨਹੀਂ। ਜਿਨ੍ਹਾਂ ਦੇ ਪੁੱਤ ਮਰਦੇ, ਪਤਾ ਤੇ ਉਹਨੂੰ ਆ। ਆਪਾਂ ਨੇ ਦੋ ਨੰਬਰ ਦੇ ਪੈਸੇ ਕਮਾਈ ਜਾਂਦੇ, ਨਾ ਕੰਮ ਨਾ ਕਾਰ ਸਾਡਾ।
ਪਿੰਡ ਬੜਾ ਇਤਿਹਾਸਕ ਹੈ।
ਵੇਖੋ ਜੀ, ਇੱਥੇ ਮਾਤਾ ਰਾਣੀ ਦਾ ਮੰਦਿਰ ਵੀ ਆ, ਬਾਬਾ ਸਾਹਿਬ ਵੀ ਨਾਗੇ ਨਗਰੀ ਵਸਦੀ ਆ ਜੀ। ਇਹਦਾ ਸ਼ਰਮ ਚਾਹੀਦੀ ਆ ਲੋਕਾਂ ਨੂੰ, ਕੋਈ ਕਾਰੋਬਾਰ ਕਰੋ, ਝੂਠ ਮਾਰੀ ਜਾਣਾ। ਜੇ ਆਪਾਂ ਇੰਨੇ ਸੱਚੇ ਆ ਤੇ ਪਿੰਡ 'ਚ ਸਾਰੇ ਪਿੰਡ ਇਕੱਠੇ ਕਰਦੇ ਆ, ਬਹੁਤ ਜੀ ਨਹੀਂ ਸੱਚੇ ਆ। ਅਸੀਂ ਕਦੀ ਕਿਸੇ ਨੂੰ ਧਮਕੀ ਦਿੰਦੇ, ਕਦੀ ਕਿਸੇ ਨੂੰ ਧਮਕੀ ਦਿੰਦੇ ਆ।
ਆਈਡੀਆ ਚੇਂਜ ਕਰ, ਆਈਡੀਆ ਕੀ ਨਾਮ ਹੈ ਤੁਹਾਡਾ?
ਨਾਮ ਸੁਖਜੀਤ ਸਿੰਘ।
ਸੁਖਜੀਤ ਜੀ, ਅੱਜ ਜਿਹੜਾ ਪ੍ਰੋਗਰਾਮ ਹੈ, ਕੀ ਪ੍ਰੋਗਰਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਪ੍ਰੋਗਰਾਮ ਤੇ ਤੁਹਾਨੂੰ ਦੱਸ ਹੀ ਦਿੱਤਾ ਸਭ ਨੇ ਕਿ ਇੱਕ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ, ਇਹ ਇਹਨਾਂ ਨੇ ਚਾਲੂ ਕੀਤੀ ਹੈ ਤੇ ਇਹਦਾ ਸਾਥ ਦੇਣਾ ਚਾਹੀਦਾ ਜੀ। ਆਪਾਂ ਤਾਂ ਇਹੋ ਗੱਲ ਕਹਾਂਗੇ ਵੀ ਨਾ ਸਾਥ ਦਿਓ, ਨਸ਼ਾ ਖਤਮ ਕਰੋ। ਨਸ਼ਾ ਖਤਮ ਕਰਨ ਦਾ ਵੀ ਕੋਈ ਤਰੀਕਾ ਹੋਣਾ ਚਾਹੀਦਾ ਹੈ ਨਾ, ਕਿ ਪੁਲਿਸ ਨੂੰ ਵੀ ਕੋਈ ਧਮਕੀਆਂ ਦੇਈ ਜਾਵੇ ਜਾਂ ਕੋਈ ਪਿੰਡ ਦੀ ਪੰਚਾਇਤ ਨੂੰ ਧਮਕੀਆਂ ਦੇਈ ਜਾਵੇ, ਇਦਾਂ ਤੇ ਹੋ ਨਹੀਂ ਸਕਦਾ ਹੱਲ ਨਾ। ਇਸ ਕਰਕੇ ਪੂਰੀ ਪ੍ਰਸ਼ਾਸਨ ਨੂੰ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਦਾ ਸਾਥ ਦਿੱਤਾ ਜਾਵੇ ਤਾਂ ਕਿ ਇਸ ਨਸ਼ੇ ਨੂੰ ਇੱਥੋਂ ਖਤਮ ਕੀਤਾ ਜਾਵੇ।
ਤੁਹਾਨੂੰ ਲੱਗਦਾ ਕਿ ਬਹੁਤ ਨਸ਼ਾ ਹੈ ਇੱਥੇ?
ਬਹੁਤ ਨਸ਼ਾ ਜੀ। ਮੈਂ ਸਕੂਲ ਦੀ ਗਰਾਊਂਡ ਦੇ ਵਿੱਚ 10 ਤੋਂ 20, 50 ਬੱਚੇ ਲੈ ਕੇ ਜਾਂਦਾ ਖੇਡਣ ਵਾਸਤੇ। ਮੈਂ ਉੱਥੇ ਵੇਖਣਾ, ਉੱਥੇ ਕਈ ਬੱਚੇ ਜਿਹੜੇ ਬੈਠੇ ਆ, ਦੂਜੇ ਬੱਚਿਆਂ ਨੂੰ ਵੀ ਖਰਾਬ ਕਰਦੇ ਆ, ਕੇ ਨਸ਼ਾ ਕਰਦੇ ਆ, ਸ਼ਰਾਬ ਪੀਂਦੇ ਆ, ਹੋਰ ਨਸ਼ੇ ਬਹੁਤ ਨੇ ਉੱਥੇ ਜਿਹੜੇ ਗਰਾਊਂਡਾਂ ਦੇ ਵਿੱਚ, ਗਰਾਊਂਡਾਂ ਤੱਕ ਪਹੁੰਚ ਗਏ ਆ, ਜਿਹਨਾਂ ਨੂੰ ਅਸੀਂ ਡੱਕ ਨਹੀਂ ਸਕਦੇ। ਜੇ ਅਸੀਂ ਕਿਸੇ ਨੂੰ ਡੱਕਦੇ ਤਾਂ ਗਾੜੀਓਂ ਲੋਕੀ ਲੜਦੇ ਆ, ਗਲ ਪੈਂਦੇ ਆ।
ਤੇ ਗਰਾਊਂਡ ਸੰਬੰਧੀ ਕਦੀ ਪੁਲਿਸ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਜੀ?
ਬਹੁਤ ਵਾਰ ਜੀ, ਪੁਲਿਸ ਪ੍ਰਸ਼ਾਸਨ ਸਭ ਕੁਝ ਹੁੰਦਾ ਗਰਾਊਂਡ ਦੇ ਵਿੱਚ, ਪਰ ਪੁਲਿਸ ਪ੍ਰਸ਼ਾਸਨ ਆਪਣਾ ਜ਼ੋਰ ਲਾਉਣ ਡਈ ਆ, ਜਾਂਦੀ ਆ, ਗੇੜਾ ਮਾਰਦੀ ਆ, ਪਰ ਜਿਹੜਾ ਬੰਦਾ ਚੋਰ ਆ ਉਹ ਤੇ ਆਪਣੇ ਤਰੀਕੇ ਨਾਲ ਆਪਣਾ ਕੰਮ ਕਰਕੇ ਨਿਕਲ ਜਾਂਦਾ ਨਾ।
ਕੀ ਕਾਰਵਾਈ ਕੀਤੀ ਗਈ ਪੁਲਿਸ
ਠੀਕ ਹੈ। ਨਸ਼ੇ ਦੇ ਖਿਲਾਫ ਪੰਚਾਇਤ ਇਕੱਠੀ ਹੋਈ ਹੈ, ਉਹਨਾਂ ਨੇ ਰੋਸ ਮਾਰਚ ਵੀ ਕੱਢਿਆ ਚਵਿੰਡਾ ਦੇਵੀ ਦੇ ਵਿੱਚ। ਕੀ ਕਹਿਣਾ ਚਾਹੁੰਦੇ ਹੋ? ਉਹਨਾਂ ਨੇ ਕੁਛ ਇਹ ਵੀ ਕਿਹਾ ਕਿ ਸਾਨੂੰ ਜੇ ਆਪਾਂ ਕੋਈ ਵੀ ਸਾਡੇ ਕੋਲ ਆਏਗਾ ਛੁਡਾਉਣ ਵਾਸਤੇ, ਪੁਲਿਸ ਉਹ 'ਤੇ ਕੋਈ ਕਾਰਵਾਈ ਨਾ ਕਰੇ। ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਪੰਚਾਇਤਾਂ ਦਾ ਬਹੁਤ ਹੀ ਵਧੀਆ ਉਪਰਾਲਾ ਵਾ। ਇਹ ਜਿਹੜਾ ਪੰਜਾਬ ਸਰਕਾਰ ਦਾ ਸਾਥ ਦੇ ਰਹੇ ਆ, ਪੰਜਾਬ ਸਰਕਾਰ ਵੱਲੋਂ ਵੀ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਵਿੱਢੀ ਗਈ ਹੈ, ਜਿਹਦੇ ਅਧੀਨ ਵੱਧ ਤੋਂ ਵੱਧ ਨਸ਼ਾ ਸਮਗਲਰਾਂ ਨੂੰ ਕਾਬੂ ਕਰਕੇ ਉਹਨਾਂ ਤੋਂ ਰਿਕਵਰੀ ਕੀਤੀ ਗਈ ਹੈ ਹੁਣ ਤੱਕ।
ਸਰ, ਕਿੰਨਾ ਕੁ ਨਸ਼ਾ ਕਹਿੰਦੇ ਕਾਫੀ ਸੀਗਾ ਜਿਹੜਾ ਹੁਣ ਥੋੜ੍ਹੀ ਬੜੀ ਠੱਲ੍ਹ ਵੀ ਪਈ ਹੈ?
ਹੁਣ ਤੱਕ ਤਾਂ ਕਾਫੀ ਆਪਾਂ ਮੁਕੱਦਮੇ ਦਰਜ ਕਰ ਚੁੱਕੇ ਹਾਂ ਤੇ ਜਿਹਦੇ ਮੁਤਾਬਕ ਕਾਫੀ ਕੰਟਰੋਲ ਹੋ ਚੁੱਕਾ ਜੀ। ਆਉਣ ਵਾਲੇ ਕੁਝ ਦਿਨਾਂ ਤੱਕ ਮੁਕੰਮਲ ਨਸ਼ਾ ਬੰਦ ਕੀਤਾ ਜਾਏਗਾ।
ਗੱਲ ਗੱਲ ਕਰ ਦੂੰ।
ਮੁਕੰਮਲ ਨਸ਼ਾ ਬੰਦ ਕੀਤਾ ਜਾਏਗਾ, ਜਿਸ ਆਪਾਂ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਵੀ ਜੋ ਵੀ ਸਾਡੀਆਂ ਪੰਚਾਇਤਾਂ, ਸਾਡਾ ਜਿੰਨੇ ਵੀ ਪਿੰਡ ਨੇ, ਚੌਂਕੀ ਦੇ 15 ਪਿੰਡ ਨੇ, ਵੱਧ ਤੋਂ ਵੱਧ ਸਹਿਯੋਗ ਦੇ ਰਹੀਆਂ ਵਾ ਤੇ ਹਰ ਪੱਖੋਂ ਸਾਡੇ ਨਾਲ ਖੜੀਆਂ।
ਸਰ, ਇਹਨਾਂ ਦੇ ਵਿੱਚ ਕਈਆਂ ਨੇ ਕਿਹਾ ਕਿ ਜੀ ਕੋਈ ਇੱਥੇ ਹੈਗੇ ਬੰਦੇ ਜਿਹੜੇ ਨਸ਼ਾ ਵੇਚਦੇ ਵੀ ਆ ਤੇ ਸਾਨੂੰ ਆਪਾਂ ਜੇ ਕੁਝ ਰੋਕਦੇ ਆ ਤੇ ਸਾਨੂੰ ਧਮਕੀਆਂ ਵੀ ਲਾਉਂਦੇ ਆ, ਗੋਲੀਆਂ ਮਾਰਨ ਦੀਆਂ ਵੀ ਦਿੰਦੇ, ਕਿ ਇਹੋ ਜਿਹੀਆਂ ਕੋਈ ਸ਼ਿਕਾਇਤਾਂ ਤੁਹਾਡੇ ਕੋਲ ਆਈਆਂ?
ਵੇਖੋ ਜੀ, ਮੇਰੇ ਕੋਲ ਇੱਕ ਸ਼ਿਕਾਇਤ ਆਈ ਸੀ ਇਸ ਮਸਲੇ 'ਚ, ਉਹ ਮੁੜ ਕੇ ਨਾ ਇੱਥੇ ਬਹਿ ਕੇ ਲਿਖਤੀ ਮਾਫੀ ਮੰਗੀ ਸੀ।
ਤੇ ਫਿਰ ਜੇ ਇਸ ਤਰ੍ਹਾਂ ਦੀ ਅੱਗੇ ਕੋਈ ਇਸ ਗੱਲ ਹੁੰਦੀ ਹੈ, ਜਿਵੇਂ ਹੁਣ ਕਾਫੀ ਵਧੀਆ ਕਦਮ ਪੁਲਿਸ ਪ੍ਰਸ਼ਾਸਨ ਵੀ ਚੁੱਕਣ ਡਿਆ, ਪੰਚਾਇਤ ਵੀ ਨਾਲ ਹੈ ਪੁਲਿਸ ਪ੍ਰਸ਼ਾਸਨ ਦੇ, ਤੇ ਇਹੋ ਜਿਹੀ ਕੋਈ ਗੱਲ ਹੁੰਦੀ ਹੈ ਤੇ ਫਿਰ ਕੀ ਐਕਸ਼ਨ ਹੁੰਦਾ ਹੈ?
ਜੀ, ਜੋ ਵੀ ਕਾਨੂੰਨੀ ਕਾਰਵਾਈ ਅਮਲ ਕੀਤੀ ਜਾਏਗੀ। ਕੋਈ ਬੰਦ
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਨਸ਼ਿਆਂ ਦੇ ਸੌਦਾਗਰਾਂ ਨੂੰ, ਨਸ਼ੇ ਵਿਕਰੇਤਾ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਤੇ ਇੱਕ ਇਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਵੀ ਜਾਂ ਤੇ ਮਾੜੇ ਕੰਮ ਛੱਡ ਜਾਓ ਜਾਂ ਪੰਜਾਬ ਛੱਡ ਜਾਓ। ਦੋ ਹੀ ਸ਼ਬਦ ਹੈ।